ਦੋਸਤੋ, Punjabi Tabsra ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਸਮੇਂ ਕਿਹਾ ਜਾਂਦਾ ਸੀ ਨਖਿੱਧ ਚਾਕਰੀ, ਮੱਧਮ ਵਪਾਰ ਤੇ ਉੱਤਮ ਖੇਤੀ। ਖੇਤੀ ਦੀ ਚੜ੍ਹਾਈ ਹੁੰਦੀ ਸੀ ਤੇ ਪਤਾ ਨਹੀਂ ਲੱਗਿਆ ਕਦੋਂ ਖੇਤੀ ਹਾਸ਼ੀਏ ਤੇ ਚਲੇਗੀ। ਤੇ ਇਸ ਮੁੱਦੇ ਤੇ ਗੱਲ ਕਰਨ ਲਈ ਦੋਸਤੋ ਅੱਜ ਮੇਰੇ ਨਾਲ ਜੁੜੇ ਹੋਏ ਨੇ ਪ੍ਰੋਫੈਸਰ ਬਲਜੀਤ ਪਾਲ ਜੀ। ਬਲਜੀਤ ਪਾਲ ਜੀ, ਤੁਹਾਡਾ ਬਹੁਤ-ਬਹੁਤ ਅਹ ਬਲਜੀਤ ਪਾਲ ਜੀ ਨੇ ਅਕਸਰ ਅਸੀਂ ਦੇਖਦੇ ਹਾਂ ਗੱਲਾਂ ਬੜੀਆਂ ਸ਼ਾਨਦਾਰ ਹੁੰਦੀਆਂ ਨੇ।
ਧੰਨਵਾਦ ਜੀ।
ਬਲਜੀਤ ਪਾਲ ਜੀ, ਮੈਂ ਗੱਲ ਕੀਤੀ ਆ ਕਿ ਯੂ ਟਰਨ ਹੋ ਗਈ ਕਿ ਜਿਹੜੇ ਕਿਸਾਨ ਉਹ ਵੱਡੇ ਸਕੂਲਾਂ 'ਚ, ਵੱਡੇ ਸ਼ਹਿਰਾਂ ਨੂੰ ਆਪਾਂ ਕਹਿ ਲਈਏ ਪ੍ਰਵਾਸ ਕਰ ਗਏ।
ਹਾਂਜੀ ਹਾਂਜੀ।
ਇਸ ਮੁੱਦੇ ਤੇ ਤੁਸੀਂ ਸਾਡੇ ਨਾਲ ਪਾਓ ਜੀ ਸਾਂਝ।
ਇੰਦਰ ਜੀ, ਜਦੋਂ ਕਰਵਟ ਬਦਲੀ ਹੈ ਜ਼ਮਾਨੇ ਨੇ, ਤਾਂ ਉਹਦੇ ਨਾਲ ਨਾਲ ਲੋਕਾਂ ਦੇ ਵਿੱਚ ਇੱਕ ਸੋਚ ਘਰ ਕਰ ਗਈ ਕਿ ਵੱਡੇ ਸ਼ਹਿਰਾਂ ਵਿੱਚ, ਵੱਡੇ ਸਕੂਲਾਂ ਦੇ ਵਿੱਚ ਬੱਚੇ ਪੜ੍ਹਾਉਣ ਨਾਲ ਸ਼ਾਇਦ ਕੋਈ ਵੱਡਾ ਮੁਕਾਮ ਹਾਸਲ ਕਰ ਲੈਣ। ਇਹ ਹੋਇਆ ਵੀ ਪਿੰਡਾਂ ਵਿੱਚ ਜਿਹੜੇ ਚੰਗੇ ਸਰਦੇ ਪੁਰਦੇ ਪੁੱਜਦੇ ਘਰਾਣੇ ਸੀ, ਜ਼ਮੀਨਾਂ ਸੀਗੀ, ਆਮਦਨ ਸੀ, ਉਹਨਾਂ ਵਿੱਚੋਂ ਬਹੁਤ ਸਾਰਿਆਂ ਨੇ ਸ਼ਹਿਰਾਂ ਵਿੱਚ ਜਾ ਕੇ ਹੀ ਵਸੇਬਾ ਕਰ ਲਿਆ, ਸ਼ਹਿਰਾਂ ਵਿੱਚ ਕੋਠੀਆਂ ਬਣਾ ਲਈਆਂ ਜਾਂ ਕਿਰਾਏ 'ਤੇ ਚਲੇ ਗਏ ਤੇ ਆਪਦੇ ਬੱਚੇ ਵੱਡੇ ਸਕੂਲਾਂ ਵਿੱਚ ਪੜ੍ਹਾਉਣੇ ਸ਼ੁਰੂ ਕੀਤੇ। ਪਰ ਉਹਦੇ ਨਾਲ ਉਹ ਇੱਕ ਤਰ੍ਹਾਂ ਨਾਲ ਕੁਦਰਤ ਨਾਲੋਂ ਟੁੱਟੇ ਨੇ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੂੰਗਾ ਕਿ ਮੈਂ ਕਿਸੇ ਆਪਣੇ ਰਿਸ਼ਤੇਦਾਰ ਦੇ ਵਿੱਚ ਰਿਸ਼ਤੇਦਾਰ ਵਿੱਚ ਗਿਆ ਸੀ ਚੰਡੀਗੜ੍ਹ, ਉਹਨਾਂ ਨੇ ਮਕਾਨ ਬਣਾ ਲਿਆ ਸੀਗਾ, ਕੋਠੀ ਲੈ ਲਈ ਸੀ ਤੇ ਉੱਥੇ ਉਹ ਲੜਕੀ ਤਾਂ ਨੌਕਰੀ ਕਰਦੀ ਸੀ ਹਸਬੈਂਡ ਜਿਹੜਾ ਉਹ ਘਰੇ ਕੰਮ ਕਰਦਾ ਸੀ, ਵਿਹਲਾ ਵਿਹਲਾ ਸੀ, ਵਾਹੀ ਵਾਲਾ ਸੀ ਤੇ ਉਹ ਚਲੋ ਜ਼ਮੀਨ ਜਾਇਦਾਦ ਜ਼ਿਆਦਾ ਹੋਣ ਕਰਕੇ ਉੱਥੇ ਰਹਿੰਦਾ ਸੀ।
ਜੀ, ਵਾਹੀ ਵਾਲਾ ਬੰਦਾ।
ਦੋ ਬੱਚੇ ਸੀ ਉਹਨਾਂ ਦੇ ਤੇ ਔਰਤ ਤਾਂ ਸਵੇਰੇ ਬ੍ਰੇਕਫਾਸਟ ਵਗੈਰਾ ਸਾਰਿਆਂ ਨੂੰ ਕਰਾ ਕੇ ਆਪਦਾ ਲੈ ਕੇ ਉਹ ਨੌਕਰੀ ਤੇ ਚਲੀ ਜਾਂਦੀ, ਪੜ੍ਹਾਉਂਦੀ ਸੀ ਸਕੂਲ 'ਚ।
ਹੂੰ ਜੀ ਜੀ।
ਤੇ ਉਹ ਬੰਦਾ ਸਾਰਾ ਦਿਨ ਉਹ ਘਰੇ ਹੀ ਰਹਿੰਦਾ, ਬੱਚੇ ਸਕੂਲ ਛੱਡ ਆਇਆ, ਫਿਰ ਘਰੇ ਆ ਕੇ ਪੈ ਗਿਆ, ਏਸੀ ਛੱਡ ਕੇ ਪੈ ਗਿਆ ਜਾਂ ਹੋਰ ਪੈ ਗਿਆ, ਕੰਮ ਉਹਨੂੰ ਕੋਈ ਨਹੀਂ ਸੀ ਹੈਗਾ,
ਸਾਰਾ ਦਿਨ ਵਿਹਲਾ।
ਬਿਲਕੁਲ। ਤੇ ਉਹਨਾਂ ਦੀ ਫਿਰ ਬੱਚੇ ਲੈ ਆਉਂਦਾ ਜਦੋਂ ਉਹਨਾਂ ਦਾ ਟਾਈਮ ਹੋ ਜਾਂਦਾ, ਫਿਰ ਉਹ ਆ ਜਾਂਦੀ, ਫਿਰ ਆਪ ਮਤਲਬ ਉਹ ਸਾਰੇ ਇੱਕ ਤਰ੍ਹਾਂ ਦੀ ਮਸ਼ੀਨ ਵਾਂਗੂ ਘੁੰਮੀ ਜਾਂਦੇ ਸੀ। ਉਹਨਾਂ ਵਿੱਚੋਂ ਜਿਹੜੀਆਂ ਸੀਗੀਆਂ, ਜਿਵੇਂ ਉਹ ਖੇਤਾਂ ਵਿੱਚੋਂ ਛੱਡ ਕੇ ਆਏ ਸੀ, ਪਿੰਡਾਂ ਵਿੱਚੋਂ ਛੱਡ ਕੇ ਆਏ ਸੀ, ਉਹ ਗੱਲਾਂ ਹੀ ਮਨਫੀ ਹੋ ਗਈਆਂ, ਹੈ ਹੀ ਨਹੀਂ ਉਹਨਾਂ ਦੇ ਵਿੱਚ ਉਹ।
ਜੀ।
ਤੇ ਉਹ ਮਸ਼ੀਨਾਂ ਬਣ ਕੇ ਰਹਿ ਗਏ। ਇਹ ਕੋਈ ਜ਼ਿੰਦਗੀ ਥੋੜ੍ਹੀ ਹੈ। ਆਪਾਂ ਮਨੁੱਖ ਇਸ ਕਰਕੇ ਨਹੀਂ ਪੈਦਾ ਹੋਇਆ ਕਿ ਇਹੋ ਜਿਹੀ ਘੁੰਮਣ ਘੇਰੀ 'ਚ ਪੈ ਜਾਵੇ ਕਿ ਉਹ ਸਾਰਾ ਬਾਕੀ ਕੁਦਰਤੀ ਢਾਂਚੇ ਨੂੰ ਭੁੱਲ ਜਾਵੇ। ਹੁਣ ਉਹਨਾਂ ਦੀ ਲਾਈਫ ਦੇਖ ਕੇ ਮੈਨੂੰ ਬੜਾ ਲੱਗਿਆ ਕਿ ਇਹ ਆਖਰਕਾਰ ਇੰਨੇ ਆਟੋਮੈਟਿਕ ਕਿਵੇਂ ਹੋ ਗਏ, ਜਿਵੇਂ ਬੰਦਾ ਆਟੋ ਤੇ ਲੱਗਿਆ ਹੁੰਦਾ ਵੀ ਆਹ ਕੰਮ ਇਸ ਵੇਲੇ ਕਰਨਾ, ਆਹ ਕੰਮ ਇਸ ਵੇਲੇ ਕਰਨਾ, ਆਹ ਕੰਮ ਇਸ ਵੇਲੇ ਕਰਨਾ।
ਜੀ ਜੀ
ਹੋਰ ਉਹਨਾਂ ਦਾ ਆਟੋਮੇਸ਼ਨ ਜਾਂ ਕੀ ਕਹਿ ਲਓ ਉਸਨੂੰ, ਹੋਰ ਕੋਈ ਕੰਮ ਹੀ ਨਹੀਂ ਸੀਗਾ,
ਹੂੰ ਕੋਈ ਕੰਮ ਨਹੀਂ ਸੀ ਉਹਨਾਂ ਦਾ।
ਹਾਂਜੀ
ਸੋ ਬਿਲਕੁਲ ਸਰ, ਤੁਸੀਂ ਗੱਲ, ਮੈਨੂੰ ਇਹ ਵੀ ਲੱਗਦਾ ਸਰ ਵੀ ਜ- ਜਿਵੇਂ ਤੁਸੀਂ ਹੁਣ ਤੁਸੀਂ ਬੜੀ ਜਾਨਦਾਰ ਉਦਾਹਰਨ ਦਿੱਤੀ ਆ ਕਿ ਉਹ ਬੰਦਾ ਘੋਰੀ ਹੋ ਗਿਆ।
ਬਿਲਕੁਲ ਜੀ, ਉਹ ਇੱਕ ਦਾਇਰੇ 'ਚ ਪਿਆ ਹੋਇਆ।
ਹਾਂ, ਮਤਲਬ ਉਹਨੇ ਮੈਨੂੰ ਐਂ ਲੱਗਦਾ ਏਸੀ ਛੱਡ ਲਿਆ, ਆ ਕੇ ਪੈ ਗਿਆ, ਟੀਵੀ ਤੇ ਪ੍ਰੋਗਰਾਮ ਦੇਖ ਲਏ, ਜੋਮੈਟੋ ਟੋਮੈਟੋ ਤੋਂ ਖਾਣੇ ਮੰਗਾ ਲਏ, ਹਨਾ ਜੀ।
ਹਾਂਜੀ, ਬਸ ਬਸ, ਹਾਂਜੀ ਹਾਂਜੀ ਹੂੰ
ਤੇ ਜਿਵੇਂ ਤੁਸੀਂ ਦੱਸਿਆ ਵੀ ਉਹ ਉਹ ਪਰਿਵਾਰ ਜਾਂ ਉਹ ਬੰਦੇ ਰੂਟ ਨਾਲੋਂ ਟੁੱਟ ਗਏ, ਰਿਸ਼ਤਿਆਂ ਨੂੰ ਟੁੱਟ ਗਏ, ਖੇਤਾਂ ਨੂੰ ਟੁੱਟ ਗਏ, ਆਪਦੇ ਕਲਚਰ ਨੂੰ ਟੁੱਟ ਗਏ ਤੇ ਉਹ ਇੱਕ ਉਸ ਕਲਚਰ ਚਲੇ ਗਏ ਜਿੱਥੇ ਮਤਲਬ ਕਿ ਸਾਰਾ ਕੁਛ ਡੱਬਾ ਬੰਦ ਆ, ਜਿੱਥੇ ਰਿਸ਼ਤੇ ਵੀ ਡੱਬਾ ਬੰਦ ਨੇ, ਜਿੱਥੇ ਸਾਰੀਆਂ ਚੀਜ਼ਾਂ ਤੁਸੀਂ ਦੱਸਿਆ ਵੀ ਆਟੋਮੇਸ਼ਨ ਤੇ ਆ।
ਹਾਂਜੀ ਹਾਂਜੀ ਹਾਂਜੀ।
ਪਰ ਮੈਨੂੰ ਲੱਗਦਾ ਬਲਜੀਤਪਾਲ ਜੀ, ਬੰਦਾ ਆਟੋਮੇਸ਼ਨ ਵਾਸਤੇ ਨਹੀਂ ਬਣਿਆ। ਬੰਦਾ ਕਦੇ ਵੀ ਮਸ਼ੀਨ ਦੇ ਵਿੱਚ ਕੈਦ ਹੋ ਕੇ ਫਿਰ ਇਸੇ ਕਰਕੇ ਤਾਂ ਆਪਾਂ ਕਹਿੰਦੇ ਹਾਂ ਹਸਪਤਾਲ ਵੱਧ ਗਏ, ਬੀ ਪੀ ਵਧਣ ਲੱਗ ਗਏ, ਕਲੌਟ ਆਉਣ ਲੱਗ ਗਏ। ਤਾਂ ਆਟੋਮੇਸ਼ਨ ਦਾ ਵੀ ਤੁਹਾਨੂੰ ਲੱਗਦਾ ਇਹ?
ਦੇਖੋ ਹਾਂਜੀ ਸਰ, ਗੱਲ ਇਹਦੇ ਵਿੱਚ ਨਾ ਕੀ ਹੋਇਆ, ਜਿਹੜੇ ਮੁੱਲ ਨੇ ਨਾ ਸੋਸਾਇਟੀ ਦੇ ਵਿੱਚ, ਜਿਹਨੂੰ ਕਦਰਾਂ ਕੀਮਤਾਂ ਆਪਾਂ ਕਹਿ ਦਿੰਦੇ ਹਾਂ, ਸੋਸ਼ਲ ਵੈਲਿਊਜ਼ ਕਹਿ ਦਿੰਦੇ ਹਾਂ, ਉਹ ਬਹੁਤ ਪਿੱਛੇ ਰਹਿ ਗਈਆਂ।
ਜੀ। ਜੀ।
ਤੇ ਐਜੂਕੇਸ਼ਨ ਦੇ ਵਿੱਚ ਤਾਂ ਸੋਸ਼ਲ ਵੈਲਿਊ ਇੰਨੀਆਂ ਸਿਖਾਈਆਂ ਨਹੀਂ ਜਾਂਦੀਆਂ। ਤੇ ਇਹ ਇੱਕ ਮੈਂ ਕਿਸੇ ਕਲਾਕਾਰ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਮੈਂ ਬੱਚੇ ਸਕੂਲ 'ਚ ਭੇਜਣੇ ਹੀ ਨਹੀਂ ਗੇ, ਪੜ੍ਹਾਉਣੇ ਨਹੀਂ।
ਪੜ੍ਹਾਉਣੇ ਨਹੀਂ,
ਕਹਿੰਦਾ ਇਹ ਤਾਂ ਕਾਗਜ਼ੀ ਡਿਗਰੀਆਂ ਦਾ ਕੀ ਹੈ? ਜੇ ਬੱਚੇ ਨੂੰ ਮੋਰਲ ਵੈਲਿਊ ਹੀ ਨਹੀਂ, ਉਹਨੂੰ ਪਤਾ ਹੀ ਨਹੀਂ ਇਨਸਾਨ ਕੀ ਹੈ, ਕੰਮ ਕੀ ਕਰਨਾ, ਕੁਦਰਤ ਕੀ ਹੈ, ਤਾਂ ਫਿਰ ਇਹ ਕਾਗਜ਼ ਦੀ ਡਿਗਰੀ ਤੋਂ ਕੀ ਕਰਾਉਣਾ?
ਅੱਛਾ। ਜੀ।
ਪਹਿਲੀ ਗੱਲ ਤਾਂ ਉਹ ਕਹਿੰਦਾ ਮੈਂ ਇਹਨਾਂ ਨੂੰ ਇਨਸਾਨ ਬਣਾਉਣਾ।
ਜੀ।
ਤੇ ਇਨਸਾਨ ਅਸਲੀ ਸ਼ਬਦਾਂ ਵਿੱਚ ਅਸੀਂ ਉਸ ਨੂੰ ਕਹਿੰਦੇ ਹਾਂ ਜਿਸ ਨੂੰ ਮੁੱਲਾਂ ਦਾ ਪਤਾ, ਜਿਸ ਨੂੰ ਸਤਿਕਾਰ, ਪਿਆਰ, ਭਾਵਨਾਵਾਂ ਜਿਹੜੀਆਂ ਆਪਣੀਆਂ ਹੈਗੀਆਂ ਨੇ, ਹਮਦਰਦੀ, ਪ੍ਰੇਮ, ਕੁਰਬਾਨੀ, ਤਿਆਗ, ਇਹ ਪਤਾ ਜਿਸ ਨੂੰ।
ਹੂੰ। ਜੀ ਜੀ ਜੀ। ਹੂੰ,
ਇਹ ਕਿਤਾਬਾਂ ਸਾਡੀ ਇਹ ਇਹ ਜਿਹੜੀਆਂ ਗੱਲਾਂ ਜਿਹੜੀਆਂ ਮੈਂ ਕਹੀਆਂ, ਇਹ ਤਾਂ ਸਾਡੀਆਂ ਭਾਵਨਾਵਾਂ ਕਿਤਾਬਾਂ ਦੇ ਵਿੱਚ ਤਾਂ ਹੈ ਹੀ ਨਹੀਂ।
ਜੀ।
ਸਾਡੀ ਜਿਹੜੀ ਕਿਤਾਬੀ ਸਿੱਖਿਆ ਹੈ ਉਸ ਵਿੱਚ ਮੋਰਲ ਵੈਲਿਊਜ਼ ਬਹੁਤ ਘੱਟ ਨੇ। ਤੇ ਉਹ ਜਿਹੜੀ ਆਪਾਂ ਪਿੱਛੇ ਉਦਾਹਰਨ ਦਿੱਤੀ ਕਿ ਆਟੋਮੈਟਿਕ ਹੋ ਗਿਆ ਬੰਦਾ, ਉਹ ਤਾਂ ਬੰਦਾ ਤਾਂ ਜਿਵੇਂ ਕਿਸੇ ਆਟੋ ਮੋਡ ਤੇ ਛੱਡਿਆ ਹੁੰਦਾ, ਉਹਦਾ ਸਾਰਾ ਦਿਨ, ਅਗਲਾ ਦਿਨ, ਆ ਸਾਰਾ ਹਫਤਾ, ਸਾਰਾ ਮਹੀਨਾ, ਸਾਰਾ ਸਾਲ ਉਹ ਇੱਕ ਹੀ ਕੰਮ ਦੇ ਵਿੱਚ ਸਵੈ ਸੰਚਾਲਿਤ ਹੋਇਆ ਹੋਇਆ।
ਜੀ ਜੀ। ਜੀ। ਮਤਲਬ ਕਿ ਤੁਹਾਡੀ ਗੱਲ ਦਾ ਸਰ ਸਿੱਟਾ ਇਹ ਨਿਕਲਦਾ ਕਿ ਜਿਹੜੀ ਸਾਡੀ ਪੜ੍ਹਾਈ ਆ ਉਹ ਮੁੱਲਾਂ ਤੋਂ ਕੋਰੀ ਹੋ ਗਈ, ਉਹ ਬੰਦਿਆਂ ਦੀ ਫਸਲ ਤਿਆਰ ਨਹੀਂ ਕਰ ਰਹੀ, ਉਹ ਮਸ਼ੀਨਾਂ ਦੀ ਫਸਲ ਤਿਆਰ ਕਰ ਰਹੀ ਆ। ਉਹ ਇਹੋ ਜਿਹੇ ਬੰਦੇ ਤਿਆਰ ਕਰ ਰਹੀ ਹੈ ਜਿਨ੍ਹਾਂ ਦੇ ਵਿੱਚ ਕੋਈ ਸੰਵੇਦਨਾ ਨਹੀਂ, ਜਿਨ੍ਹਾਂ ਦੇ ਵਿੱਚ ਕੋਈ ਤਰਸ ਨਹੀਂ, ਕੋਈ ਦਇਆ ਨਹੀਂ। ਮਤਲਬ ਕਿ ਉਹ ਮੈਥਮੈਟੀਸ਼ੀਅਨ ਬਣਾ ਸਕਦੀ ਆ, ਸਾਇੰਸਦਾਨ ਬਣਾ ਸਕਦੀ ਆ। ਤੇ ਜਿਹੜੀ ਪੜ੍ਹਾਈ ਦੇ ਵਿੱਚ ਵੀ ਸਾਨੂੰ ਲੱਗਦਾ ਸਰ ਵੀ ਤਬਦੀਲੀਆਂ ਦੀ ਲੋੜ ਆ।
ਲੋੜ ਸਰ, ਆਪਾਂ ਹੁਣੇ ਗੱਲ ਕੀਤੀ ਸੀ ਆਟੋਮੇਸ਼ਨ ਦੀ। ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਕਿੰਨਾ ਕੰਮ ਜਿਹੜਾ ਆਟੋਮੈਟਿਕ ਹੋ ਗਿਆ।
ਜੀ।
ਵਿਅਕਤੀ ਮਸ਼ੀਨ ਦੀ ਮਰਜ਼ੀ ਨਾਲ ਕੰਮ ਕਰਦਾ।
ਪਰ ਬੰਦਾ ਸੌਖਾ ਨਹੀਂ ਹੋਇਆ ਸਰ, ਔਖਾ ਹੋ ਗਿਆ।
ਹਾਂ, ਔਖਾ ਹੋ ਗਿਆ। ਖੇਤਾਂ ਦੇ ਵਿੱਚ ਮਸ਼ੀਨਰੀ ਆ ਗਈ ਨਵੀਂ ਨਵੀਂ, ਹੱਥੀਂ ਕੰਮ ਕਰਨ ਦੀ ਬਜਾਏ ਬੰਦਾ ਉਸ ਮਸ਼ੀਨ ਨਾਲ ਕੰਮ ਕਰਦਾ।
ਹੂੰ।
ਉਹਨੂੰ ਲੱਗਦਾ ਕਿ ਮੈਂ ਸੁਖਾਲਾ ਹੋ ਗਿਆ, ਸੁਖਾਲਾ ਨਹੀਂ ਹੋ ਗਿਆ, ਉਹਦੀ ਸਿਹਤ ਗੁਆਚੀ ਹੈ, ਉਹਦੇ ਵਿੱਚ ਕਿਰਤ ਕਰਨ ਦਾ ਕੰਮ ਜਿਹੜਾ ਉਹ ਘਟਿਆ। ਘਰਾਂ ਦੇ ਵਿੱਚ ਅਸੀਂ ਦੇਖਿਆ ਤੇ ਉਹ ਘਰਾਂ ਦੇ ਵਿੱਚ ਵਾਸ਼ਿੰਗ ਮਸ਼ੀਨਾਂ ਨੇ, ਪ੍ਰੈਸਾਂ ਆ ਗਈਆਂ, ਉਹ ਆਟੋਮੈਟਿਕ ਹੋਰ ਕੁੱਕਰ ਵਗੈਰਾ ਸਾਰੇ ਓਵਨ ਵਗੈਰਾ ਆਏ ਹੋਏ ਨੇ।
ਹੂੰ।
ਤਾਂ ਉਹ ਕੰਮ ਸਾਰਾ ਮਸ਼ੀਨੀ ਹੋ ਗਿਆ ਤੇ ਇਹਦੇ ਨਾਲ ਮਨੁੱਖ ਦੇ ਵਿੱਚ ਜਿਹੜਾ ਕਿਰਤ ਦੀ ਕਹਿ ਲਓ ਜਿਹੜੀ ਜਾਂ ਹੋਰ ਕੁਦਰਤ ਨਾਲ ਜੁੜਨਾ, ਉਹ ਟੁੱਟਿਆ ਹੈ।
ਤੇ ਬਲਜੀਤਪਾਲ ਜੀ, ਪੰਜਾਬ ਦਾ ਇੱਕ ਵਿਰਸਾ, ਪੰਜਾਬ ਦਾ ਇੱਕ ਸੁਭਾਅ ਅਸੀਂ ਦੇਖਦੇ ਹਾਂ, ਸਾਡੇ ਗੁਰੂਆਂ ਪੀਰਾਂ ਨੇ ਕੁਰਬਾਨੀਆਂ ਵੀ ਦਿੱਤੀਆਂ, ਤਿਆਗ ਵੀ ਸੀ ਉਹਨਾਂ ਦੇ ਅੰਦਰ, ਤੇ ਅੱਜ ਅਸੀਂ ਉਹਨਾਂ ਨੂੰ ਮੱਥਾ ਤਾਂ ਟੇਕਦੇ ਹਾਂ ਪਰ ਉਹਨਾਂ ਦੀ ਮੰਨਦੇ ਨਹੀਂ, ਕਿਉਂਕਿ ਉਹ ਜਿਹੜੀਆਂ ਕੁਰਬਾਨੀਆਂ ਸੀ, ਉਹਨਾਂ ਦਾ ਜਿਹੜਾ ਫਲਸਫਾ ਸੀ, ਉਹ ਵੱਡਾ ਮਿਸ਼ਨ ਸੀ, ਕਿਸੇ ਲੋੜਵੰਦ ਲਈ ਬਾਂਹ ਸਹਾਰਾ ਬਣਨਾ, ਆਪਾਂ ਕੱਲ੍ਹ ਦੇਖ ਰਹੇ ਸੀ ਬਠਿੰਡੇ ਇੱਕ ਮੁੰਡੇ ਨੇ ਗਿਆਰਾਂ ਜਾਨਾਂ ਬਚਾ ਲਈਆਂ ਪੰਜਾਬ ਪੁਲਿਸ ਵਾਲੇ ਨੇ।
ਹਾਂਜੀ ਹਾਂਜੀ।
ਕਿਸੇ ਦਾ ਲੋੜ ਵੇਲੇ ਕੰਨ ਬਣਨਾ। ਅੱਜ ਕੱਲ੍ਹ ਕੀ ਆ, ਜੇ ਕਿਸੇ ਨੂੰ ਲੋੜ ਆ ਤਾਂ ਦਰਵਾਜ਼ੇ ਸਾਰੇ ਭੀੜੇ ਹੋ ਜਾਂਦੇ ਨੇ, ਦਰ ਸਾਰੇ ਭੀੜੇ ਹੋ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ।
ਚਲੋ ਇਹ ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਐਜੂਕੇਸ਼ਨ ਦਾ ਹਿੱਸਾ ਹੋਣੀਆਂ ਚਾਹੀਦੀਆਂ ਨਾ, ਕਿ ਬੱਚਿਆਂ ਦੀ ਸੋਚ, ਬੱਚਿਆਂ ਦਾ ਵਿਜ਼ਨ, ਬੱਚਿਆਂ ਦੀ ਦ੍ਰਿਸ਼ਟੀ ਵਿਸ਼ਾਲ ਹੋਵੇ, ਉਹਨਾਂ ਨੂੰ ਦੋ ਨੰਬਰ ਘੱਟ ਆ ਜਾਣ, ਕੋਈ ਗੱਲ ਨਹੀਂ, ਸਾਰਾ ਕੁਛ ਨੌਕਰੀ ਨਹੀਂ ਸਾਰਾ ਕੁਛ ਮੈਨੂੰ ਲੱਗਦਾ ਹੈ ਨਾ।
ਹਾਂਜੀ। ਇਹਦੇ ਵਿੱਚ ਇਹੀ ਗੱਲ ਹੈ ਨਾ, ਜਿੱਥੇ ਅਸੀਂ ਪਿੱਛ- ਪਿੱਛੇ ਰਹਿ ਗਏ, ਸਾਡੇ ਸਮਾਜ ਵਿੱਚ ਨਿਗਾਰ ਕਿਉਂ ਆਇਆ ਕਿ ਅਸੀਂ ਗੁਰੂਆਂ ਦੇ ਫਲਸਫੇ ਨੂੰ ਅਪਣਾਇਆ ਨਹੀਂ। ਗੱਲੀਂ ਬਾਤੀਂ ਜਾਂ ਕਹਿ ਲਓ ਅਸੀਂ ਰੋਜ਼ ਅ, ਬਥੇਰੀਆਂ ਧਾਰਮਿਕ ਗੱਲਾਂ ਸੁਣਦੇ ਹਾਂ, ਕਰਦੇ ਹਾਂ, ਪਰ ਉਹਨਾਂ ਆਪਣੀ ਜ਼ਿੰਦਗੀ ਦੇ ਵਿੱਚ ਅਸੂਲ ਬਣਾ ਕੇ ਲਾਗੂ ਨਹੀਂ ਕੀਤਾ।
ਅਸੀਂ ਆਪਣੀ ਧਰਤੀ ਨਾਲ, ਆਪਣੇ ਪਿੰਡਾਂ ਨਾਲ, ਜਿੱਥੋਂ ਦੇ ਜਾਏ ਹਾਂ, ਜਿੱਥੇ ਸਾਡੀਆਂ ਜੜ੍ਹਾਂ ਨੇ, ਉਹਨਾਂ ਨਾਲ ਜੁੜੀਏ ਅਤੇ ਨਾਲ ਨਾਲ ਅਸੀਂ ਕੁਛ ਲੋਕਾਂ ਲਈ ਵੀ ਕਰ ਗੁਜ਼ਰੀਏ। ਕਿ ਮੇਰੇ ਖਿਆਲ 'ਚ ਐਂ ਹੁੰਦਾ ਜੀ, ਅਸੀਂ ਵੱਡੀ ਕੋਠੀ ਪਾ ਲਈ, ਅਸੀਂ ਏ ਸੀ ਲਵਾ ਲਏ, ਇਕੱਲੀ ਉਹੀ ਜ਼ਿੰਦਗੀ ਨਹੀਂ, ਕਿਸੇ ਲਈ ਨਾਲ ਜੁੜਨਾ ਵੀ ਸਾਰਾ ਚੰਗੀ ਗੱਲ ਹੁੰਦੀ ਆ। ਸੋ ਬਹੁਤ ਸੋਹਣੀਆਂ, ਬਹੁਤ ਖੂਬਸੂਰਤ ਗੱਲਾਂ ਕੀਤੀਆਂ ਅਤੇ ਸਾਡੇ ਦਰਸ਼ਕਾਂ ਨੂੰ, Punjabi Tabsra ਨਾਲ ਜੁੜਿਆਂ ਨੂੰ ਤੁਹਾਡੀਆਂ ਗੱਲਾਂ ਸਰ ਇੱਕ ਮੋਟੀਵੇਸ਼ਨ, ਇੱਕ ਪ੍ਰੇਰਿਤ ਕਰਨਗੀਆਂ। ਬਹੁਤ ਬਹੁਤ ਧੰਨਵਾਦ ਪ੍ਰਿਆ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਲਜਿੰਦਰ ਜੀ।